Max twenty four Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਜ਼ਿਲ੍ਹਾ ਤਰਨਤਾਰਨ ਦੇ ਐਸਐਸਪੀ ਦੇ ਕੰਪਲੈਕਸ ਵਿੱਚ ਸਬ ਡਿਵੀਜ਼ਨ ਸ਼੍ਰੀ ਗੋਇੰਦਵਾਲ ਸਾਹਿਬ ਦੇ ਰਵੀ ਸ਼ੇਰ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ, ਜਿਸ ਦੌਰਾਨ ਉਹਨਾਂ ਨੇ ਦੱਸਿਆ ਕਿ ਪਿਛਲੀ ਦੋ ਜੁਲਾਈ ਦੋ ਹਜ਼ਾਰ ਚੌਵੀ ਨੂੰ ਸ਼੍ਰੀ ਚੋਹਲਾ ਸਾਹਿਬ ਵਿਖੇ ਪ੍ਰੀਤ ਟੈਲੀਕਾਮ ਦੁਕਾਨ ਤੇ ਨਾਮੀ ਗੈਂਗਸਟਰ ਵੱਲੋਂ ਦਸ ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕਰ ਰਿਹਾ ਸੀ, ਪਰ ਦੁਕਾਨ ਮਾਲਕ ਵੱਲੋਂ ਨਾ ਕਰਨ ਤੇ ਉਸੇ ਦਿਨ ਦੇਰ ਸ਼ਾਮ ਨੂੰ ਦੋ ਅਣਪਛਾਤੇ ਮੋਟਰਸਾਈਕਲ ਸਵਾਰ ਵਿਅਕਤੀਆਂ ਨੇ ਦੁਕਾਨ ਤੇ ਬੈਠੇ ਮਾਲਿਕ ਉੱਪਰ ਗੋਲੀਆਂ ਚਲਾ ਕੇ ਉਸ ਨੂੰ ਗੰਭੀਰ ਰੂਪ ਵਿੱਚ ਜ਼ਖਮੀ ਕਰਕੇ ਫਰਾਰ ਹੋਣ ਵਿੱਚ ਸਫਲ ਹੋ ਗਏ, ਜਿਸ 'ਚ ਪ੍ਰੀਤ ਟੈਲੀਕਾਮ ਦੁਕਾਨ ਮਾਲਕ ਦੇ ਬਿਆਨਾਂ ਤੇ ਪਰਚਾ ਦਰਜ ਕਰਕੇ ਬਰੀਕੀ ਨਾਲ ਜਾਂਚ ਕਰਨ ਤੇ ਕੱਲ੍ਹ ਦੁਪਹਿਰ ਗੁਪਤ ਸੂਚਨਾ ਮਿਲਣ ਤੇ ਨਹਿਰ ਬਿੱਲਿਆਂ ਵਾਲੀ ਤੇ ਨਾਕੇਬੰਦੀ ਕਰਕੇ ਇੱਕ ਦੋਸ਼ੀ ਨੂੰ ਕਾਬੂ ਕੀਤਾ ਗਿਆ ਹੈ, ਜਿਸ ਦੀ ਤਲਾਸ਼ੀ ਲੈਣ ਤੇ ਇਸ ਕੋਲੋਂ ਇੱਕ ਦੇਸੀ ਪਿਸਤੌਲ ਅਤੇ ਜੋ ਦੋ ਜਿੰਦਾ ਰੌਂਦ ਬਰਾਮਦ ਕੀਤੇ ਗਏ ਹਨ, ਜਿਸ ਨੂੰ ਦੇਰ ਸ਼ਾਮ ਤਰਨਤਾਰਨ ਦੇ ਮਾਨਯੋਗ ਅਦਾਲਤ ਵਿੱਚ ਪੇਸ਼ ਕਰ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਮਿਤੀ ਦੋ ਸੱਤ ਚੌਵੀ ਨੂੰ ਜੀ ਕਸਬਾ ਚੋਹਲਾ ਸਾਹਿਬ ਦੇ ਵਿੱਚ ਪ੍ਰੀਤ ਟੈਲੀਕਾਮ ਦੀ ਦੁਕਾਨ ਤੇ ਅ, ਦਿਨ ਦੇ ਕਰੀਬ ਤਿੰਨ ਵਜੇ ਦੋ ਅਣਪਛਾਤੇ ਵਿਅਕਤੀਆਂ ਨੇ ਆ ਕੇ ਗੋਲਾਬਾਰੀ ਕੀਤੀ ਸੀ। ਇਸ ਗੋਲਾਬਾਰੀ 'ਚ ਪ੍ਰੀਤ ਟੈਲੀਕਾਮ ਦਾ ਮਾਲਕ ਗੁਰਜਿੰਦਰ ਸਿੰਘ ਅਤੇ ਇੱਕ ਹੋਰ ਲਾਗਲਾ ਦੁਕਾਨਦਾਰ ਜ਼ਖਮੀ ਹੋਏ ਸੀ ਤੇ ਇਸ ਤੋਂ ਬਾਅਦ ਇਹਦੇ ਸਬੰਧ 'ਚ ਐਫ ਆਈ ਆਰ ਸੰਤਾਲੀ ਦਰਜ ਕਰਕੇ ਸੀਨੀਅਰ ਅਫਸਰ ਮੌਕੇ ਤੇ ਗਏ ਸੀ। ਇਹਨੂੰ ਗੰਭੀਰਤਾ ਨਾਲ ਲਿਆ ਗਿਆ ਸੀ, ਕਿਉਂਕਿ ਇਸ ਅ, ਗੁਰਜਿੰਦਰ ਸਿੰਘ ਕੋਲੋਂ ਕੁਝ ਸਮਾਂ ਪਹਿਲਾਂ ਵਿਦੇਸ਼ ਵਿੱਚ ਬੈਠੇ ਗੈਂਗਸਟਰਾਂ ਨੇ ਦਸ ਲੱਖ ਰੁਪਏ ਦੀ ਫਿਰੌਤੀ ਮੰਗੀ ਸੀ। ਅ, ਮਾਨਯੋਗ ਐਸਐਸਪੀ ਸਾਹਿਬ ਗੌਰਵ ਤੁਰਾ ਦੀਆਂ ਹਦਾਇਤਾਂ ਦੇ ਐਸਪੀ ਡੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਹੇਠ ਮਿਤੀ ਗਿਆਰਾਂ ਤਰੀਕ ਨੂੰ, ਗਿਆਰਾਂ ਅਗਸਤ ਨੂੰ ਐਸਐਚਓ ਚੋਹਲਾ ਸਾਹਿਬ ਨੇ ਇਸ ਮੁਕੱਦਮੇ ਦੇ ਦੋਸ਼ੀ ਸੋਹਣ ਸਿੰਘ, ਜੋ ਕਿ ਅ, ਪਿੰਡ ਚੌਧਰੀ ਵਾਲਾ ਨੌਸ਼ਹਿਰੇ ਦਾ ਰਹਿਣ ਵਾਲਾ, ਨੂੰ ਗ੍ਰਿਫਤਾਰ ਕੀਤਾ, ਜਿਹੜਾ ਕਿ ਉਹ ਵਾਰਦਾਤ ਦੇ ਵਿੱਚ ਮੋਟਰਸਾਈਕਲ ਚਲਾ ਰਿਹਾ ਸੀ। ਮੇਨ ਦੋਸ਼ੀ ਚੀਮਾ ਨਾਂ ਦਾ ਮੁੰਡਾ, ਜਿਹਨੂੰ ਇਹ ਮੋਟਰਸਾਈਕਲ ਤੇ ਬਿਠਾ ਕੇ ਲਿਆਇਆ ਸੀ ਤੇ ਫਿਰ ਵਾਪਸ ਲੈ ਕੇ ਗਿਆ ਜੀ। ਦੌਰਾਨੇ ਅ, ਗ੍ਰਿਫਤਾਰੀ ਇਹਦੀ ਪੁੱਛਗਿੱਛ ਤੋਂ ਇਹਦੇ ਕੋਲ ਇੱਕ ਪਿਸਤੌਲ ਤਿੰਨ ਸੌ ਪੰਦਰਾਂ ਬੋਰ ਦਾ ਸਮੇਤ ਦੋ ਕਾਰਤੂਸ ਬਰਾਮਦ ਹੋਏ ਜੀ ਤੇ ਬਾਕੀ ਹੋਰ ਵੀ ਦੋਸ਼ੀਆਂ ਦਾ ਪਤਾ ਲੱਗਾ। ਛੇ ਦੋਸ਼ੀ ਹੋਰ ਇਹ 'ਚ ਪਤਾ ਲੱਗੇ ਨੇ, ਜਿਹੜੇ ਇਹਨੂੰ ਸਿੱਧੇ ਜਾਂ ਸਿੱਧੇ ਤੌਰ ਤੇ ਲੋਜਿਸਟਿਕ ਸਪੋਰਟ ਵਗੈਰਾ ਦਿੱਤੀ ਸੀ, ਰੈਕੀ ਕੀਤੀ ਸੀ। ਉਹਨਾਂ ਨੂੰ ਵੀ ਬਤੌਰ ਨਾਮਜ਼ਦ ਕੀਤਾ ਜੀ ਦੋਸ਼ੀ।
ਹੋਰ ਵੀ ਇਹਨਾਂ ਦੇ ਕੋਈ ਪਰਚੇ ਦਰਜ ਹੈਗੇ ਨੇ?
ਉਹ ਕਰ ਰਹੇ ਆ ਜੀ, ਉਹਦੀ ਤਸਦੀਕ ਕਰ ਰਹੇ ਆ।